ਜਿਹੜੇ ਮਾਪੇ ਮਜਬੂਰੀ ਬਸ ਭੇਜ ਦਿੰਦੇ ਨੇ, ਅਨਪਲੈਨਡ ਕਹਿ ਸਕਦੇ ਆ, ਇਹ ਬੱਚਿਆਂ ਨੂੰ ਭੇਜਿਆ ਜਾ ਰਿਹਾ, ਜਾਂ ਜਿਹੜੀ ਏਜੰਟਸ ਗੁੰਮਰਾਹ ਕਰ ਦਿੰਦੇ ਨੇ ਕਈ ਵਾਰ।
ਪਲੀਜ਼ ਹੰਬਲ ਰਿਕੁਐਸਟ, ਕੋਈ ਬੱਚੇ ਨੂੰ ਨਾ ਚੜਾਓ, ਤੁਸੀਂ ਬੱਚੇ ਨੂੰ ਸਜ਼ਾ ਦੇ ਰਹੇ ਹੋ, ਰਾਈਟ? ਉੱਥੇ ਤੰਗੀਆਂ ਤਰੋਸ਼ੀਆਂ 'ਚ ਬੱਚੇ ਗਲਤ ਕੰਮ ਕਰ ਰਹੇ ਨੇ। ਫਿਰ ਮੈਂ ਨਹੀਂ ਚਾਹੁੰਦਾ ਮੇਰੀ ਧੀ ਧਿਆਣੀ ਕੋਈ ਮੇਰੀ ਪਰੀਆਂ ਵਰਗੀ ਮੇਰੀ ਧੀ ਇੱਥੇ ਦੀ ਗਈ, ਆਪਣੇ ਮੁਸ਼ਕਲਾਂ 'ਚ ਪੈ ਕੇ ਕਿਤੇ ਗਲਤ ਧੰਦੇ 'ਚ ਪਵੇ, ਜਿਹੜੀਆਂ ਪੈ ਰਹੀਆਂ ਨੇ। ਸੋ ਬੜੀ ਤਰਸਯੋਗ ਹਾਲਤ ਹੈ ਤੇ ਪਲੀਜ਼ ਮੇਰੀ ਅਖੀਰ 'ਤੇ ਹੀ ਮੈਂ ਹੰਬਲ ਰਿਕੁਐਸਟ ਆ ਮੇਰੀ ਵੀ ਰੁਕ ਜਾਓ।
ਸਾਲਾਂ ਤੋਂ ਇਹ ਵੀ ਰੌਲਾ ਪੈ ਰਿਹਾ ਕਿ ਮਾਈਗ੍ਰੇਸ਼ਨ ਜਿਹੜੀ ਹੋ ਰਹੀ ਹੈ ਔਰ ਫਿਰ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕੀਤੀ ਜਾ ਰਹੀ, ਕਿਉਂਕਿ ਉੱਥੇ ਨੌਜਵਾਨਾਂ ਕੋਲ ਪੜ੍ਹਾਈ ਜਿਹੜੀ ਹੈ ਸਹੀ ਢੰਗ ਨਾਲ ਨਹੀਂ ਮਿਲਦੀ।
ਸਹੀ ਤਰੀਕੇ ਨਾਲ ਅਸੀਂ ਅੱਜ ਦੀ ਪਾਲਿਸੀ ਨੂੰ ਪੜ੍ਹਦੇ ਹਾਂ ਇਮੀਗ੍ਰੇਸ਼ਨ ਦੀ, ਉਸ ਬੇਸ ਤੇ ਇਸ ਵੇਲੇ 4 ਲੱਖ ਜਿਹੜੇ ਵਿਦਿਆਰਥੀ Canada ਵਿੱਚ ਨੇ, ਉਹਨਾਂ ਦਾ ਪੱਕੇ ਹੋਣ ਦਾ ਕੋਈ ਵੀ ਚਾਂਸ ਨਹੀਂ ਹੈ। Canada ਅੱਜ ਵੀ ਬਹੁਤ ਵਧੀਆ ਕੰਟਰੀ ਹੈ, ਪਰ ਇਸ ਵੇਲੇ ਜੋ ਉੱਥੇ ਦੇ ਹਾਲਾਤ ਨੇ, ਨਾ ਕੰਮ ਨੇ, ਨਾ ਪੱਕੇ ਹੋਣ ਦੀ ਕੋਈ ਆਸ ਹੈ। ਉੱਥੇ ਸਾਡੇ ਕਾਲਜਾਂ ਵਾਲੇ ਕੁਛ ਕੁਛ ਕੀ ਚੰਗੇ ਨੇ, ਮੈਜੋਰਟੀ ਸਾਰੇ ਚੋਰ ਹੀ ਨੇ। ਕਿ ਹੰਬਲ ਰਿਕੁਐਸਟ ਆ, ਪਹਿਲੀ ਤਾਂ ਗੱਲ ਇਹ ਆ, ਮੈਂ ਬਹੁਤ ਸਾਰੇ ਮੀਡੀਆ 'ਤੇ ਗੱਲ ਕੀਤੀ, ਪਲੀਜ਼ ਰੱਬ ਦਾ ਵਾਸਤਾ 2 ਸਾਲ ਰੁਕ ਜਾਓ। ਅੱਜ ਵੀ ਅਸੀਂ ਕਹਿੰਦੇ ਕਿਸੇ ਨੂੰ ਉੱਥੇ ਮੁਸ਼ਕਿਲ ਹੈ ਤੇ ਪੰਜਾਬ ਭਵਨ ਦੇ ਵਿੱਚ ਆਪਣੀ ਹਾਜ਼ਰੀ ਲਵਾਓ ਜਾਂ ਫੋਨ ਕਰੋ, ਸਾਤੋਂ ਜੋ ਹੋ ਸਕੇਗਾ ਅਸੀਂ ਜ਼ਰੂਰ ਕਰਾਂਗੇ।
ਇੱਕ ਜਿਹੜਾ ਨਵਾਂ ਉਪਰਾਲਾ ਤੁਸੀਂ ਸ਼ੁਰੂ ਕੀਤਾ ਬਾਲ ਲੇਖਕ ਜਿਹੜੇ ਉਹਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ।
ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ 36 ਕਿਤਾਬਾਂ ਜਿਹੜੀਆਂ ਨੇ ਬੱਚਿਆਂ ਦੀਆਂ 11 ਮਹੀਨਿਆਂ ਦੇ ਵਿੱਚ ਅਸੀਂ ਛਪਾ ਚੁੱਕੇ ਹਾਂ, ਰਿਲੀਜ਼ ਕਰ ਚੁੱਕੇ ਹਾਂ। ਕਾਨਫਰੰਸ ਹੋ ਰਹੀ ਹੈ ਮਸਤੂਆਣਾ ਸਾਹਿਬ ਵਿਖੇ, ਸੰਗਰੂਰ ਵਿਖੇ, ਵੱਡਾ ਇਵੈਂਟਸ ਹੋਏਗਾ। ਅਸੀਂ ਐਕਸਪੈਕਟ ਕਰਦੇ ਹਾਂ 1000, 1100, 1200 ਬੱਚੇ ਦਾ।
ਪੰਜਾਬੀ ਨੌਜਵਾਨ ਜਿਹੜੇ ਨੇ ਉਹ ਪੰਜਾਬੀ ਮਾਂ ਬੋਲੀ ਨੂੰ ਭੁੱਲ ਰਹੇ ਨੇ, ਜਾਂ 2000 ਤੋਂ ਬਾਅਦ ਵਾਲੀ ਜਿਹੜੀ ਜਨਰੇਸ਼ਨ ਆ ਉਹ ਕਿਤੇ ਨਾ ਕਿਤੇ ਸਾਡੇ ਇਤਿਹਾਸ ਨੂੰ ਭੁੱਲਦੀ ਜਾ ਰਹੀ ਹੈ, ਮਿਥਿਹਾਸ ਵੱਲ ਜ਼ਿਆਦਾ ਜਾ ਰਹੀ ਹੈ।
ਬਿਲਕੁਲ ਹੀ ਇਸ ਗੱਲ ਨਾਲ ਸਹਿਮਤ ਨਹੀਂ ਹਾਂ ਜੇ ਕੋਈ ਕਹੇ ਵੀ ਬੱਚਾ ਇੰਟਰਸਟ ਨਹੀਂ ਲੈ ਰਿਹਾ। ਅਸੀਂ ਹੁਣ ਮੰਨ ਲਓ ਸੰਗਰੂਰ ਜ਼ਿਲ੍ਹਾ ਲੈ ਲਓ, ਸੰਗਰੂਰ ਜ਼ਿਲ੍ਹੇ 'ਚੋਂ ਕਿਤਾਬ ਛਪਣੀ ਆ, 100 ਲਿਖਤਾਂ ਸਾਨੂੰ ਚਾਹੀਦੀਆਂ। ਅਸੀਂ ਅਨਾਉਂਸ ਕਰਦੇ ਹਾਂ ਕਿਤਾਬ ਤੇ ਸਾਨੂੰ ਤੇ ਦਿਨਾਂ ਦੇ ਵਿੱਚ 300, 400 ਰਚਨਾਵਾਂ ਮਿਲ ਰਹੀਆਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਪੰਜਾਬ ਭਵਨ ਸਰੀ Canada ਦੇ ਸੰਸਥਾਪਕ ਸੁਖੀ ਬਾਠ ਇਨੀ ਦਿਨੀ ਪੰਜਾਬ ਆਏ ਹੋਏ ਨੇ। ਜਿਵੇਂ ਕਿ ਹਮੇਸ਼ਾ ਉਹਨਾਂ ਵੱਲੋਂ ਉਦਮ ਕੀਤਾ ਜਾਂਦਾ ਪੰਜਾਬੀ ਮਾਂ ਬੋਲੀ ਨੂੰ, ਪੰਜਾਬੀਅਤ ਨੂੰ ਪ੍ਰਫੁੱਲਤ ਕਰਨ ਦੇ ਲਈ, ਪਰ ਇਸ ਵਾਰ ਇੱਕ ਵੱਖਰਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ, ਜਿਹੜੇ ਬਾਲ ਲੇਖਕ ਨੇ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ ਔਰ ਅੱਗੇ ਲਿਆਂਦਾ ਜਾ ਰਿਹਾ। ਸਾਡੇ ਨਾਲ ਸੁਖੀ ਬਾਠ ਜੀ ਮੌਜੂਦ ਨੇ। ਬਾਠ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਭ ਤੋਂ ਪਹਿਲਾਂ ਪੁੱਤਰ ਤੁਹਾਨੂੰ ਤੇ ਲੁਧਿਆਣਾ ਟਾਈਮ ਦੇ ਜਿੰਨੇ ਵੀ ਸਾਡੇ ਪਿਆਰੇ ਪਿਆਰੇ ਦਰਸ਼ਕ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਠ ਸਾਹਿਬ, ਪੰਜਾਬੀ ਨੂੰ, ਪੰਜਾਬੀਅਤ ਨੂੰ ਤੁਸੀਂ ਪਿਆਰ ਕਰਦੇ ਹੋ, ਕੁੱਲ ਦੁਨੀਆ ਜਾਣਦੀ ਹੈ। ਇੱਕ ਜਿਹੜਾ ਨਵਾਂ ਉਪਰਾਲਾ ਤੁਸੀਂ ਸ਼ੁਰੂ ਕੀਤਾ ਬਾਲ ਲੇਖਕ ਜਿਹੜੇ ਉਹਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ, ਉਸ ਬਾਰੇ ਥੋੜ੍ਹਾ ਜਿਹਾ ਦੱਸੋ।
ਹਾਂ ਬਿਲਕੁਲ ਪੁੱਤਰ, ਆਪਾਂ ਵੈਸੇ ਆਪਾਂ ਸਾਰੇ ਪੰਜਾਬੀ ਨੂੰ ਬੜਾ ਪਿਆਰ ਕਰਦੇ ਹਾਂ, ਸਾਰੇ ਕੋਸ਼ਿਸ਼ਾਂ ਆਪਾਂ ਕਰਦੇ ਹਾਂ, ਪਰ ਆਪਾਂ ਇਹ ਤੇ ਮੰਨਦੇ ਹਾਂ ਕਿ ਅਸੀਂ ਆਪਣੇ ਫਰਜ਼ ਵੀ ਥੋੜ੍ਹੇ ਜਿਹਾ ਭੁੱਲ ਗਏ ਸਾਂ, ਅਸੀਂ ਬੱਚਿਆਂ ਨੂੰ ਭੁੱਲ ਗਏ ਸਾਂ, ਬੱਚਿਆਂ ਨੂੰ ਉਲਾਂਭੇ ਦੇ ਰਹੇ ਸਾਂ ਵੀ ਬੱਚੇ ਮਾਂ ਬੋਲੀ ਨਾਲ ਪਿਆਰ ਨਹੀਂ ਕਰਦੇ, ਮਾਂ ਬੋਲੀ 'ਚ ਉਹਨਾਂ ਦਾ ਚਾਹੁੰਦੇ ਨਹੀਂ ਉਹ। ਉਹ ਚੀਜ਼ ਨੂੰ ਲੈ ਕੇ ਥੋੜ੍ਹੀ ਚਿੰਤਾ ਸੀਗੀ ਤੇ ਉਹ ਅਸੀਂ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਸਰਕਾਰੀ ਸਕੂਲਾਂ ਨੂੰ ਅਸੀਂ ਚੁਣਿਆ ਤੇ 23 ਟੀਮਾਂ ਸਰਕਾਰੀ ਸਕੂਲਾਂ ਅਧਿਆਪਕਾਂ ਦੀਆਂ ਬਣਾਈਆਂ, ਤਾਂ ਉਹਦੇ ਨਾਲ ਅਸੀਂ ਬੱਚਿਆਂ ਨੂੰ ਲਿਖਣਾ ਅੱਜ ਤੋਂ 11 ਮਹੀਨੇ ਪਹਿਲਾਂ ਸ਼ੁਰੂ ਕੀਤਾ, ਫਿਰ ਉਹਨਾਂ ਦੀਆਂ ਲਿਖਤਾਂ ਨੂੰ ਇਕੱਠੇ ਕਰਨਾ। ਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ 36 ਕਿਤਾਬਾਂ ਜਿਹੜੀਆਂ ਨੇ ਬੱਚਿਆਂ ਦੀਆਂ 11 ਮਹੀਨਿਆਂ ਦੇ ਵਿੱਚ ਅਸੀਂ ਛਪਾ ਚੁੱਕੇ ਹਾਂ, ਰਿਲੀਜ਼ ਕਰ ਚੁੱਕੇ ਹਾਂ, ਜਿਹੜੀ ਕਿ ਇੱਕ ਕਿਤਾਬ ਦੇ ਵਿੱਚ ਤਕਰੀਬਨ 90 ਤੋਂ 100 ਰਚਨਾਵਾਂ ਹੁੰਦੀਆਂ ਨੇ ਤੇ 500 ਕਾਪੀ ਹਰੇਕ ਵੋਲੀਅਮ ਦੀ ਹੁੰਦੀ ਹੈ। ਤੇ ਹੁਣ ਇਹ ਜਿਹੜਾ ਪ੍ਰੋਜੈਕਟ ਹੈਗਾ ਇਹ ਪੰਜਾਬ ਚੋਂ ਬਾਹਰ, ਪੰਜਾਬ 'ਚ ਵੀ 6 ਜ਼ਿਲ੍ਹੇ ਨੇ ਜਿੱਥੇ ਦੋ ਦੋ ਟੀਮਾਂ ਨੇ, ਤੇ ਫਿਰ ਆਪਣੇ ਨਾਲ ਦੇ 6 ਜਿਹੜੇ ਸੂਬੇ ਨੇ ਉਹਨਾਂ ਦੇ ਵਿੱਚ ਵੀ ਟੀਮਾਂ ਬਣ ਗਈਆਂ, ਜਿਸ ਤਰ੍ਹਾਂ ਕਿ ਰਾਜਸਥਾਨ ਗੰਗਾ ਨਗਰ 'ਚ ਦੋ ਟੀਮਾਂ ਨੇ, ਹਿਮਾਚਲ 'ਚ, ਹਰਿਆਣੇ 'ਚ, ਮਹਾਰਾਸ਼ਟਰ ਵਿੱਚ, ਦਿੱਲੀ 'ਚ। ਤੇ ਫਿਰ ਗੱਡੀ ਜਦੋਂ ਕਹਿੰਦੇ ਵਧੀਆ ਵਾਹਿਗੁਰੂ ਦੀ ਕਿਰਪਾ ਹੋਵੇ, ਫਿਰ ਇਹ ਆਸਟ੍ਰੇਲੀਆ ਗੱਲ ਚੱਲ ਗਈ, ਨਿਊਜ਼ੀਲੈਂਡ ਚਲ ਗਈ, ਉਸ ਤੋਂ ਬਾਅਦ Germany, Italy, England, Canada, America. ਸੋ ਕਹਿਣ ਨੂੰ ਕੀ ਵੀ ਇਸ ਵੇਲੇ ਸਾਡੇ ਕੋਲ 45 ਟੀਮਸ ਨੇ ਜਿਹੜੀਆਂ ਬਿਲਕੁਲ ਬੱਚਿਆਂ ਦੀਆਂ ਸਿਰਫ ਲਿਖਤਾਂ, ਔਰ ਬੱਚਿਆਂ ਨੂੰ ਪਹਿਲਾਂ ਟ੍ਰੇਨ ਕੀਤਾ ਜਾਂਦਾ ਹੈ, ਫਿਰ ਉਹਨਾਂ ਲਿਖਤਾਂ ਨੂੰ ਇਕੱਠੇ ਕੀਤਾ ਜਾਂਦਾ, ਫਿਰ ਸੋਧ ਕਰਕੇ ਤੇ ਨਵੀਆਂ ਕਲਮਾਂ ਨਵੀਂ ਉਡਾਨ ਜਿਹੜੀ ਹੈ ਉਹ ਨਾਂ ਤੇ ਇਹੀ ਕਿਤਾਬ ਦਾ ਚੱਲਦਾ ਰਹੇਗਾ। ਤੇ ਵੋਲੀਅਮ 35 ਤੇ ਅਸੀਂ ਪਹੁੰਚ ਗਏ ਹਾਂ। ਤੇ ਆਉਣ ਵਾਲੇ ਟਾਈਮ 'ਚ ਜਿੰਨਾ ਵੱਡਾ ਹੁਲਾਰਾ ਮਿਲ ਰਿਹਾ ਹੈ ਖਾਸ ਕਰ ਬੱਚਿਆਂ ਵੱਲੋਂ ਜਾਂ ਅਧਿਆਪਕਾਂ ਵੱਲੋਂ, ਇਹ ਅਸੀਂ ਇਹਦਾ ਪੂਰੇ 5 ਸਾਲ ਦਾ ਸਮਾਂ ਮਿੱਥਿਆ ਹੈ ਵੀ 5 ਸਾਲ ਇਹ ਪ੍ਰੋਜੈਕਟ ਜੋਰਾਂ ਸ਼ੋਰਾਂ ਨਾਲ ਕਰਾਂਗੇ ਤੇ 11 ਮਹੀਨੇ ਹੋ ਗਏ ਨੇ। ਤੇ ਅੱਜ ਵੀ ਮੈਂ ਅੱਜ ਇਕੱਠ ਸੀਗਾ, ਸਾਰੇ ਜ਼ਿਲ੍ਹਿਆਂ ਦੇ ਨੁਮਾਇੰਦੇ ਆਏ ਸੀਗੇ, ਪੰਜਾਬ ਤੋਂ, ਹਰਿਆਣਾ ਤੋਂ, ਹਿਮਾਚਲ ਤੋਂ, 200 ਦੇ ਕਰੀਬ ਜਿਹੜੇ ਨੁਮਾਇੰਦੇ ਸਾਡੇ ਟੀਮ ਸਾਡੀ, ਤੇ ਬਹੁਤ ਸਾਰੀਆਂ ਡਿਸਕਸ਼ਨਾਂ ਹੋਈਆਂ ਇਹਦੇ ਵਿੱਚ। ਨਵੰਬਰ 16 ਤੇ 17 ਨੂੰ ਜਿਹੜੀ ਸ਼ਾਇਦ ਪਹਿਲੀ ਵਾਰ ਵਰਲਡ ਕਲਾਸ ਬਾਲ ਲੇਖਕ ਇੰਟਰਨੈਸ਼ਨਲ ਕਾਨਫਰੰਸ ਹੋ ਰਹੀ ਹੈ ਮਸਤੂਆਣਾ ਸਾਹਿਬ ਵਿਖੇ, ਸੰਗਰੂਰ ਵਿਖੇ। ਵੱਡਾ ਇਵੈਂਟਸ ਹੋਏਗਾ, ਅਸੀਂ ਐਕਸਪੈਕਟ ਕਰਦੇ ਹਾਂ 1000, 1100, 1200 ਬੱਚੇ ਦਾ। ਸੋ ਸਾਰੇ ਪੰਜਾਬ ਚੋਂ ਜਾਂ ਬਾਹਰਲੇ ਮੁਲਕਾਂ ਤੋਂ ਬੱਚੇ ਆ ਰਹੇ ਨੇ, ਪਾਕਿਸਤਾਨ ਤੋਂ ਬੱਚੇ ਆ ਰਹੇ ਨੇ। ਇੱਕ ਵਨ ਆਫ ਕਾਈਂਡ ਜਿਹੜਾ ਕਿ ਸਾਨੂੰ ਬੜੀ ਆਸ ਹੈ ਕਿ ਮਾਂ ਬੋਲੀ ਨਾਲ ਬੱਚੇ ਜੋੜਨ ਦਾ ਸਾਡਾ ਉਪਰਾਲਾ ਇੱਕ ਦਿਨ ਜ਼ਰੂਰ, ਕਿਸੇ ਦਿਨ ਇਹ ਸਾਨੂੰ ਇਹਦੇ ਰਿਜ਼ਲਟ ਜ਼ਰੂਰ ਵਧੀਆ ਦੇਗਾ।
ਬਾਠ ਸਾਹਿਬ, ਜਿਵੇਂ ਮੈਂ ਜ਼ਿਕਰ ਕਰਾਂਗਾ ਕਿ ਤੁਸੀਂ ਵੀ ਇੱਕ ਗੱਲ ਕੀਤੀ ਕਿ ਬਹੁਤ ਗੱਲਾਂ ਛਿੜੀਆਂ ਹੋਈਆਂ ਨੇ ਕਿ ਪੰਜਾਬੀ ਨੌਜਵਾਨ ਜਿਹੜੇ ਨੇ ਉਹ ਪੰਜਾਬੀ ਮਾਂ ਬੋਲੀ ਨੂੰ ਭੁੱਲ ਰਹੇ ਨੇ, ਜਾਂ 2000 ਤੋਂ ਬਾਅਦ ਵਾਲੀ ਜਿਹੜੀ ਜਨਰੇਸ਼ਨ ਆ ਉਹ ਕਿਤੇ ਨਾ ਕਿਤੇ ਸਾਡੇ ਇਤਿਹਾਸ ਨੂੰ ਭੁੱਲਦੀ ਜਾ ਰਹੀ ਹੈ, ਮਿਥਿਹਾਸ ਵੱਲ ਜ਼ਿਆਦਾ ਜਾ ਰਹੀ ਹੈ। ਤੁਸੀਂ ਵੱਡੇ ਵੱਡੇ ਇਵੈਂਟਸ ਦੇ ਵਿੱਚ ਜਾਂਦੇ ਹੋ, ਸੈਮੀਨਾਰਸ ਵੀ ਕਰਵਾਉਂਦੇ ਹੋ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਕਿ ਵਾਕਈ ਅਜਿਹਾ ਕੁਝ ਹੋ ਰਿਹਾ?
ਨਹੀਂ ਬੱਚਾ, ਮੈਂ ਤਾਂ ਪਹਿਲਾਂ ਤੋਂ ਨਹੀਂ ਇਹ ਗੱਲ ਮੰਨਦਾ ਵੈਸੇ ਵੀ ਬੱਚਿਆਂ ਦਾ ਇੰਟਰਸਟ ਨਹੀਂ ਆ, ਪਰ 11 ਮਹੀਨਿਆਂ ਦੇ ਵਿੱਚ ਤੇ ਮੈਂ ਬਿਲਕੁਲ ਹੀ ਇਸ ਗੱਲ ਨਾਲ ਸਹਿਮਤ ਨਹੀਂ ਆ ਜੇ ਕੋਈ ਕਹੇ ਵੀ ਬੱਚਾ ਇੰਟਰਸਟ ਨਹੀਂ ਲੈ ਰਿਹਾ। ਅਸੀਂ ਹੁਣ ਮੰਨ ਲਓ ਸੰਗਰੂਰ ਜ਼ਿਲ੍ਹਾ ਲੈ ਲਓ, ਸੰਗਰੂਰ ਜ਼ਿਲ੍ਹੇ 'ਚੋਂ ਕਿਤਾਬ ਛਪਣੀ ਆ, 100 ਲਿਖਤਾਂ ਸਾਨੂੰ ਚਾਹੀਦੀਆਂ। ਅਸੀਂ ਅਨਾਉਂਸ ਕਰਦੇ ਹਾਂ ਕਿਤਾਬ ਤੇ ਸਾਨੂੰ ਤੇ ਦਿਨਾਂ ਦੇ ਵਿੱਚ 300 400 ਰਚਨਾਵਾਂ ਮਿਲ ਰਹੀਆਂ ਨੇ।
ਸਰਪਲਸ ਚੱਲ ਰਹੇ ਅਸੀਂ ਰਚਨਾਵਾਂ 'ਚ। ਸੋ ਉਹ ਇੱਕ ਸਾਬਤ ਕਰਦੇ ਨੇ ਕਿ ਬੱਚਿਆਂ ਨੂੰ ਅਸੀਂ ਜਿੱਡੇ ਜਿੱਡੇ ਮਰਜ਼ੀ, ਇਨਕਲੂਡਿੰਗ ਮੈਂ ਵੱਡੇ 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 ਇਵੈਂਟਸ ਕਰਾਏ, ਕਾਨਫਰੰਸ ਕਰਾਈਆਂ। ਫਿਰ ਮਗਰੋਂ ਕਾਨਫਰੰਸ ਹੋਣ ਤੋਂ ਬਾਅਦ ਆਪ ਵੀ ਸੋਚਿਆ, ਯਾਰ ਐਤਕੀ ਯੂਥ ਨਹੀਂ ਆਇਆ, ਬੱਚੇ ਨਹੀਂ ਆਏ। ਪਰ ਮੇਰਾ ਹੁਣ ਮੈਂ ਆਪਣੇ ਆਪ ਨੂੰ ਵੀ ਕਈ ਵਾਰੀ ਸਵਾਲ ਪੁੱਛਦਾ ਵੀ ਮੈਂ ਬੱਚਿਆਂ ਨੂੰ ਸੱਦਿਆ ਹੀ ਕਦੋਂ ਸੀ?
ਜੀ।
ਉਹ ਕਿੱਦਾਂ ਆਉਂਦੇ? ਸੋ ਇਸ ਕਰਕੇ ਮੈਂ ਤੁਹਾਡੇ ਚੈਨਲ ਦੇ ਥਰੂ ਇੱਕ ਤਾਂ ਮੇਰੀ ਮਾਂ ਪਿਓ ਨੂੰ ਬੇਨਤੀ ਆ ਕਿ ਸਭ ਤੋਂ ਵੱਡੇ ਜੇ ਮਾਂ ਬੋਲੀ ਦਾ ਪੁੰਨ ਕਰਨਾ ਤੇ ਮਾਂ ਬਾਪ ਕਰ ਸਕਦੇ ਨੇ। ਦੂਜੀ ਵਾਰ ਸਾਡੇ ਜਿਹੜੇ ਐਜੂਕੇਸ਼ਨ ਅਦਾਰੇ ਨੇ, ਟੀਚਰ ਨੇ, ਸਾਡਾ ਭਾਈਚਾਰਾ ਹੈ, ਜਿੱਥੇ ਅਸੀਂ ਹੋਰ ਬਹੁਤ ਕੁਝ ਕਰਦੇ ਹਾਂ, ਕਿਤੇ ਕਿਤੇ ਬੱਚਿਆਂ ਦਾ ਇਕੱਠ ਕਰਕੇ ਉਹ ਮਾਂ ਬੋਲੀ ਲਈ ਕੀ ਕਰ ਰਹੇ, ਉਹਨੂੰ ਸਨਮਾਨ ਕਰ ਦਿਓ, ਉਹਦਾ ਜਿਹੜਾ ਉਹਨੂੰ ਹੌਸਲਾ ਅਫਜ਼ਾਈ ਹੋ ਜਾਏਗਾ। ਤੇ ਇਹ ਗੱਲ ਆਪਾਂ, ਮੈਂ ਤਾਂ ਨਹੀਂ ਹੁਣ ਇਹ ਮੰਨਦਾ ਜੀ ਕੋਈ ਕਹੇ ਵੀ ਮਾਂ ਬੋਲੀ ਨੂੰ ਖਤਰਾ ਹੈ।
ਬਾਠ ਸਾਹਿਬ, ਪੂਰੀ ਦੁਨੀਆ ਦੇ ਵਿੱਚ ਪੰਜਾਬੀ ਵਸਦੇ ਨੇ ਔਰ Canada ਜਿਸ ਨੂੰ ਦੂਸਰਾ ਪੰਜਾਬ ਵੀ ਕਿਹਾ ਜਾਂਦਾ ਹੈ, ਪਰ ਇੱਥੇ ਕਾਫੀ ਸਾਲਾਂ ਤੋਂ ਇਹ ਵੀ ਰੌਲਾ ਪੈ ਰਿਹਾ ਕਿ ਮਾਈਗ੍ਰੇਸ਼ਨ ਜਿਹੜੀ ਹੋ ਰਹੀ ਹੈ ਔਰ ਫਿਰ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕੀਤੀ ਜਾ ਰਹੀ, ਕਿਉਂਕਿ ਉੱਥੇ ਨੌਜਵਾਨਾਂ ਕੋਲ ਪੜ੍ਹਾਈ ਜਿਹੜੀ ਹੈ ਸਹੀ ਢੰਗ ਨਾਲ ਨਹੀਂ ਮਿਲਦੀ ਜਾਂ ਰਹਿਣ ਖਾਣ ਦਾ ਬੜਾ ਔਖਾ। ਤੁਸੀਂ ਕਿਵੇਂ ਵੇਖਦੇ ਹੋ, ਕੀ ਮਹਿਸੂਸ ਕਰਦੇ ਹੋ ਕਿ ਵਾਕਈ ਇਹ ਚੀਜ਼ਾਂ Canada ਦੇ ਵਿੱਚ ਹੈਗੀਆਂ ਜਾਂ ਕੁਝ rumours ਜਿਹੜੇ ਨੇ ਉਹ ਕ੍ਰੀਏਟ ਕੀਤੇ ਜਾਂਦੇ ਨੇ, ਅਫਵਾਹਾਂ ਫੈਲਾਈਆਂ ਜਾਂਦੀਆਂ?
ਦੇਖੋ ਪੁੱਤਰ, ਜਿਹੜਾ ਇੱਕ ਤੇ ਮੈਂ ਆਪਣੇ ਦਰਸ਼ਕਾਂ ਨੂੰ ਕਹਿੰਦਾ ਵੀ ਸੁੱਖੀ ਬਾਠ ਪਾ ਕੇ ਨਾ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਮੇਰੇ ਕਾਲਜਾਂ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਇਸ ਵਿਸ਼ੇ ਨੂੰ ਲੈ ਕੇ ਮੀਡੀਆ ਦੇ ਵਿੱਚ ਮੈਂ ਬਹੁਤ ਸਾਰੀ ਮੇਰੀ ਵੀਡੀਓਜ਼ ਪਈਆਂ।
ਜੀ। ਜੀ।
ਮੈਂ 48 ਸਾਲ ਤੋਂ Canada ਰਹਿ ਰਿਹਾ।
ਜੀ।
ਬੱਚਿਆਂ ਦਾ ਇਸ ਵੇਲੇ Canada ਵਿੱਚ ਬੜੀ ਮੁਸ਼ਕਲ ਹੈ।
ਜੀ।
ਜੇ ਸਹੀ ਤਰੀਕੇ ਨਾਲ ਅਸੀਂ ਅੱਜ ਦੀ ਪਾਲਿਸੀ ਨੂੰ ਪੜ੍ਹਦੇ ਹਾਂ ਇਮੀਗ੍ਰੇਸ਼ਨ ਦੀ, ਉਸ ਬੇਸ 'ਤੇ ਇਸ ਵੇਲੇ 4 ਲੱਖ ਜਿਹੜੇ ਵਿਦਿਆਰਥੀ Canada ਵਿੱਚ ਨੇ, ਉਹਨਾਂ ਦਾ ਪੱਕੇ ਹੋਣ ਦਾ ਕੋਈ ਵੀ ਚਾਂਸ ਨਹੀਂ ਹੈ।
ਜੀ। ਜੀ। ਜੀ।
ਕਿਉਂ ਉਹ ਕਹਿ ਰਹੇ ਨੇ, ਗੌਰਮੈਂਟ ਤੇ ਓਪਨਲੀ ਕਹਿ ਰਹੀ ਵੀ ਤੁਸੀਂ ਪੜ੍ਹਨ ਆਏ ਸੀ, ਤੁਹਾਡਾ ਕੋਰਸ ਮੁੱਕ ਗਿਆ, ਆਪਣੇ ਦੇਸ਼ ਜਾ ਕੇ ਸੇਵਾ ਕਰੋ।
ਜੀ। ਜੀ।
ਸੋ ਇਸ ਕਰਕੇ ਉਹਦਾ ਕਾਰਨ, ਮੇਨ ਕਾਰਨ ਕੀ ਸੀਗਾ? ਅਸੀਂ ਅਨਪਲਾਨ ਗਏ ਹਾਂ, ਅਸੀਂ ਪੜ੍ਹਨ ਨਹੀਂ ਗਏ, ਅਸੀਂ ਪੱਕੇ ਹੋਣ ਗਏ ਹਾਂ।
ਜੀ।
ਤੇ ਗੌਰਮੈਂਟ ਤੇ ਕਹਿ ਰਹੀ ਹੈ ਵੀ ਤੁਸੀਂ ਪੜ੍ਹਨ ਆਏ ਸੀ। ਸੋ ਇਸ ਕਰਕੇ ਜਦੋਂ ਬੱਚਾ +2 ਕਰਕੇ ਜਾ ਰਿਹਾ, ਅੱਜ ਦੀ ਪਾਲਿਸੀ ਵਿੱਚ ਪਲੀਜ਼ ਹੰਬਲ ਰਿਕੁਐਸਟ, ਕੋਈ ਬੱਚੇ ਨੂੰ ਨਾ ਚੜ੍ਹਾਓ, ਤੁਸੀਂ ਬੱਚੇ ਨੂੰ ਸਜ਼ਾ ਦੇ ਰਹੇ ਹੋ, ਰਾਈਟ? ਉੱਥੇ ਤੰਗੀਆਂ ਤਰੋਸ਼ੀਆਂ 'ਚ ਬੱਚੇ ਗਲਤ ਕੰਮ ਕਰ ਰਹੇ ਨੇ ਫਿਰ। ਤੇ ਦੂਸਰਾ ਹੈਗਾ, ਬੱਚਾ +2 ਹੋਈ ਆ, ਉਹਨੂੰ ਸਾਲ 2 ਸਾਲ ਪੜ੍ਹਨ ਲਾਓ, ਗ੍ਰੈਜੂਏਟ ਕਰਾਓ। ਜੇ ਗ੍ਰੈਜੂਏਸ਼ਨ ਪੜ੍ਹਾਈ 'ਚ ਨਹੀਂ ਵੀ ਕੋਈ ਗੱਲ ਬਣ ਰਹੀ ਤਾਂ ਉਹਨੂੰ ਕਿਤੇ ਕੰਮ 'ਤੇ ਲਾਓ, ਉਹਦੇ 'ਚ ਸੈਲਫ ਕੌਨਫੀਡੈਂਸ ਪਾਓ, ਉਹਨੂੰ ਰੋਟੀ ਬਣਾਉਣੀ ਸਿਖਾਓ, ਉਹਨੂੰ ਕੱਪੜੇ ਪ੍ਰੈਸ ਕਰਨੇ ਸਿਖਾਓ।
ਜੀ ਬਿਲਕੁਲ।
ਬੱਚਾ, ਮੈਂ ਤਾਂ ਬਹੁਤ ਬੱਚਿਆਂ ਦੀ ਉੱਥੇ ਮਦਦ ਕਰਦਾ, ਇੱਥੇ ਤੱਕ ਵੀ ਆ ਮੈਂ ਸ਼ਰਤ ਨਾਲ ਕਹਿ ਸਕਦਾ ਵੀ ਲੱਖ ਰੁਪਈਏ ਦੇ ਉਹਨਾਂ ਨੂੰ ਨੋਟ ਫੜਾ ਦਿਓ, ਬੱਚੇ ਤੋਂ ਲੱਖ ਰੁਪਈਆ ਨਹੀਂ ਗਿਣ ਹੋ ਰਿਹਾ ਕਰਕੇ ਉਹ ਨਹੀਂ ਕਦੀ ਗਿਣੇ ਹੀ ਨਹੀਂ ਗਏ, ਫੀਸਾਂ ਮਾਂ ਬਾਪ ਦੇਈ ਜਾਂਦੇ ਨੇ, ਚੱਲੀ ਜਾ ਰਿਹਾ।
ਜੀ।
ਸੋ ਇਹ 'ਚ ਬੱਚੇ ਦੇ ਵਿੱਚ ਕੌਨਫੀਡੈਂਸ ਨਹੀਂ ਆ, ਬੱਚੇ ਨੇ ਕੰਮ ਨਹੀਂ ਕਦੀ ਜ਼ਿੰਦਗੀ ਕੀਤਾ, ਉਹਨੂੰ ਹੱਥ ਨਹੀਂ ਅਸੀਂ ਲਾਉਣ ਦਿੱਤਾ, ਬੱਚਾ ਪੜ੍ਹ ਜਾ, ਪੜ੍ਹ ਜਾ, ਪੜ੍ਹ ਜਾ, ਤੇ ਇੱਕ ਦਿਨ ਪਲੱਸ 2 ਕੀਤੀ, ਆਈਲੈਟਸ ਦਾ ਕੋਰਸ ਕੀਤਾ ਤੇ ਜਾ ਕੇ ਵੈਨਕੂਵਰ ਏਅਰਪੋਰਟ ਤੇ ਲਾ ਤਾ। ਨਾ ਉੱਥੇ ਉਹਨੂੰ ਕੋਈ ਜਾਣਦਾ, ਨਾ ਕੋਈ ਪਛਾਣਦਾ, ਪਿੱਛੋਂ ਪੈਸੇ ਦੀ ਤੰਗੀ, ਨਾ ਉਹ ਇਕੱਲਾ ਕਦੀ ਰਿਹਾ, ਤੇ ਉਹ ਸਕੂਲ ਵੀ ਉਹ ਚੁਣ ਲਏ ਜਿਨ੍ਹਾਂ ਦਾ ਕੋਈ ਨਾਂ ਨਿਸ਼ਾਨ ਨਹੀਂ ਗਾ, ਜਿਹੜੇ ਕੋਰਸ ਵੀ ਉਹ ਚੁਣ ਲਏ ਜਿਨ੍ਹਾਂ ਦੀ ਕੋਈ ਵੈਲਿਊ ਨਹੀਂ ਹੈ, ਤੇ ਪਿੱਛੇ ਪੈਸੇ ਦੀ ਵੀ ਤੰਗੀ ਹੈ, ਤੇ ਬੱਚੇ ਫਿਰ ਗਲਤ ਕੰਮਾਂ 'ਚ ਕਿਉਂ ਨਾ ਪੈਣ। ਸੋ ਇਸ ਕਰਕੇ ਹੰਬਲ ਰਿਕੁਐਸਟ ਆ, ਪਹਿਲੀ ਤਾਂ ਗੱਲ ਇਹ ਆ, ਮੈਂ ਬਹੁਤ ਸਾਰੇ ਮੀਡੀਆ 'ਤੇ ਗੱਲ ਕੀਤੀ, ਪਲੀਜ਼ ਰੱਬ ਦਾ ਵਾਸਤਾ 2 ਸਾਲ ਰੁਕ ਜਾਓ।
ਬਾਠ ਸਾਹਿਬ, ਇਸ ਪਿੱਛੇ ਕਾਰਨ ਕਿਸ ਨੂੰ ਮੰਨਦੇ ਹੋ? ਜਿਹੜੇ ਮਾਪੇ ਮਜਬੂਰੀ ਬਸ ਭੇਜ ਦਿੰਦੇ ਨੇ, ਅਨਪਲੈਨਡ ਕਹਿ ਸਕਦੇ ਆ ਇਹ ਬੱਚਿਆਂ ਨੂੰ ਭੇਜਿਆ ਜਾ ਰਿਹਾ, ਜਾਂ ਜਿਹੜੀ ਏਜੰਟਸ ਗੁੰਮਰਾਹ ਕਰ ਦਿੰਦੇ ਨੇ ਕਈ ਵਾਰ, ਜਾਂ ਸਰਕਾਰਾਂ ਦੀ ਗਲਤੀ ਕਹਿ ਸਕਦੇ ਆ, ਤੁਸੀਂ ਕਾਰਨ ਕਿਸ ਨੂੰ ਮੰਨਦੇ ਹੋ ਸਾਰੇ ਵਰਤਾਰੇ ਦਾ?
ਬਿਲਕੁਲ ਜੀ, ਸਭ ਤੋਂ ਵੱਡਾ ਤੇ ਜਿਹੜਾ ਮੈਂ ਬਹੁਤ ਓਪਨਲੀ ਸਾਡੇ ਜਿਹੜੇ ਮੇਨ ਸਟ੍ਰੀਮ ਮੀਡੀਆ Canada ਦਾ, ਉਹਨਾਂ 'ਚ ਮੇਰੀ ਬੜੀ ਇੰਟਰਵਿਊਜ਼ ਨੇ, ਸਿੱਧਾ ਪਹਿਲਾ ਉਲਾਮਾ ਗੌਰਮੈਂਟ ਆਫ Canada ਨੂੰ। ਉਹਨਾਂ ਦਾ ਜੋ ਪਲਾਨ ਸੀਗਾ, ਜੋ ਪਲਾਨ ਨਹੀਂ, 5 ਸਾਲਾਂ 'ਚ ਪੰਜ ਜਿਹੜੇ ਇਮੀਗ੍ਰੇਸ਼ਨ ਮੰਤਰੀ ਬਦਲਤੇ। ਉਹ ਜਿਹੜਾ ਮੰਤਰੀ ਆਉਂਦਾ ਨਵੀਂ ਤੋਂ ਨਵੀਂ ਪਾਲਿਸੀ ਠੋਕ ਜਾਂਦਾ, ਪੁਰਾਣੀ ਉਹ ਇਗਨੋਰ ਕਰ ਜਾਂਦਾ, ਉਹ ਲੌਕ ਬੈਕ ਹੋ ਜਾਂਦੀ ਆ। ਸਭ ਤੋਂ ਵੱਡਾ ਕਸੂਰ ਗੌਰਮੈਂਟ ਦਾ, ਉਹਨੇ ਜੋ ਸੱਦਿਆ, ਜੋ ਉਹਨੇ ਲਿਖਿਆ, ਉਹ ਬਿਲਕੁਲ ਅਨਪਲਾਨ ਸੀਗਾ, ਅਨ ਐਕਸੈਪਟਡ ਸੀਗਾ। ਤੇ ਦੂਸਰਾ ਜਿਹੜਾ ਸਾਡੇ ਪੰਜਾਬ, ਜਿਹੜੇ ਪੰਜਾਬੀਆਂ ਦੀ ਆਦਤ ਆ ਵੀ ਅਸੀਂ ਮਗਰ ਲੱਗ, ਉਹਦਾ ਮੁੰਡਾ ਚਲੇ ਗਿਆ, ਮੇਰਾ ਕਿਉਂ ਨਹੀਂ ਗਿਆ। ਉਹਦੇ ਅਸੀਂ ਨਫਾ ਹੀ ਸੋਚੀ ਜਾਂਦੇ ਸਦਾ ਹੀ। ਜ਼ਿੰਦਗੀ ਇੰਜ ਨਹੀਂ ਹੁੰਦੀ, ਜ਼ਿੰਦਗੀ ਤੋਂ ਬੈਲੈਂਸ ਹੁੰਦੀ ਆ ਜਿਹਦੇ 'ਚ ਨਫਾ ਵੀ ਗਿਣਿਆ ਜਾਂਦਾ, ਘਾਟਾ ਵੀ ਗਿਣਿਆ ਜਾਂਦਾ। ਹਾਂ, ਬੱਚੇ ਦਾ ਉੱਥੇ ਜਾਣਾ ਉਹਨਾਂ ਨੂੰ ਨਫਾ ਲੱਗਦਾ, ਪਰ ਬੱਚੇ ਦਾ ਉੱਥੇ ਨਾ ਸੈਟਲ ਹੋਣਾ, ਉਹ ਘਾਟਾ ਕੌਣ ਗਿਣੂਗਾ, ਰਾਈਟ? ਸੋ ਬੇਟਾ ਬੜੀ ਡੂੰਘੀ ਸਮੱਸਿਆ ਹੈ। ਅਸੀਂ 50 ਸਾਲ ਆਲਮੋਸਟ ਮੈਨੂੰ ਨਿਕਲ ਚੱਲੇ ਨੇ। Canada ਅੱਜ ਵੀ ਬਹੁਤ ਵਧੀਆ ਕੰਟਰੀ ਹੈ, ਪਰ ਇਸ ਵੇਲੇ ਜੋ ਉੱਥੇ ਦੇ ਹਾਲਾਤ ਨੇ, ਨਾ ਕੰਮ ਨੇ, ਨਾ ਪੱਕੇ ਹੋਣ ਦੀ ਕੋਈ ਆਸ ਹੈ। ਉੱਥੇ ਸਾਡੇ ਕਾਲਜਾਂ ਵਾਲੇ ਕੁਛ ਕੁਛ ਕੀ ਚੰਗੇ ਨੇ, ਮੈਜੋਰਟੀ ਸਾਰੇ ਚੋਰ ਹੀ ਨੇ। ਇਮੀਗ੍ਰੇਸ਼ਨ ਦਾ ਸਾਰਾ ਢਾਂਚਾ ਹੀ ਚੋਰਾਂ ਦਾ। ਸੋ ਮੈਂ ਗੁਰੇਜ਼ ਨਹੀਂ ਕਰਦਾ ਕਦੀ ਵੀ ਇਹ ਗੱਲ ਕਹਿਣ ਨੂੰ ਕਿ ਮੈਂ ਤਾਂ ਸਾਬਤ ਕਰ ਸਕਦਾ। ਇੱਕ ਕਮਰੇ ਦਾ ਕਾਲਜ, 500 ਬੱਚੇ ਦੀ ਉਹਨੀ LMIA ਜਾਂ ਸਟੱਡੀ ਵਰਕ ਪਰਮਿਟ ਲਏ ਹੋਆ, ਦੋ ਕੰਪਿਊਟਰ ਪਏ। How you can 500 ਬੱਚੇ ਨੂੰ ਪੜ੍ਹਾ ਲਓਗੇ ਦੋ ਕੰਪਿਊਟਰਾਂ ਤੋਂ? ਪੇਪਰਾਂ 'ਚ ਸਕੂਲ ਚੱਲੀ ਜਾਂਦੇ ਤੇ ਮਾਂ ਬਾਪ ਉਹ ਪਤਾ ਵੀ ਨਹੀਂ ਕਰਦੇ ਵੀ ਸਕੂਲ ਹੈਗਾ ਕਿੱਥੇ, ਕਾਲਜ ਹੈਗਾ ਕਿੱਥੇ ਆ। ਕਾਲਜ ਕਿੱਥੇ ਦੂਰ ਛੋਟੇ ਜਿਹੇ ਪਿੰਡ 'ਚ ਇੱਕ ਕਮਰੇ ਦਾ ਕਾਲਜ ਆ, ਨਾ ਉੱਥੇ ਕੰਮ ਆ। So it's so many things to talk about it.
Bath ਸਾਹਿਬ, ਤੁਹਾਡੇ ਵੱਲੋਂ ਕੋਈ ਖਾਸ ਸੁਨੇਹਾ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬੀਆਂ ਨੂੰ, ਕਿ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲ ਸਕਣ ਔਰ ਉਹ ਪੰਜਾਬੀਅਤ ਦੇ ਨਾਲ ਜੁੜਨ, ਸਾਹਿਤ ਦੇ ਨਾਲ ਜੁੜਨ ਔਰ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਣ, ਕੀ ਸੁਨੇਹਾ ਤੁਹਾਡੇ ਵੱਲੋਂ?
ਹਾਂ ਬਿਲਕੁਲ ਜੀ, ਮੈਂ ਤੇ ਦੇਖੋ ਜੀ, ਮੈਂ ਪੰਜਾਬੀ ਹਾਂ ਔਰ ਮੈਂ ਪਿਓਰ ਪੰਜਾਬੀ ਹਾਂ। ਮੈਂ ਪੰਜਾਬ ਦੀ ਹਰ ਚੀਜ਼ ਨੂੰ ਮੁਹੱਬਤ ਕਰਦਾ ਤੇ ਬੱਚਿਆਂ ਨੂੰ ਤੇ ਅਸੀਂ ਖਾਸ ਕਰ ਕਰਦੇ, ਸਾਡਾ ਖਾਸ ਖਜ਼ਾਨਾ ਨੇ ਬੱਚੇ। ਪੰਜਾਬ ਭਵਨ ਸਰੀ Canada ਜੱਦੋ ਜਹਿਦ ਆਪਣੀ ਕਰ ਰਿਹਾ, ਬੱਚਿਆਂ ਦੀ ਹਰ ਹੈਲਪ ਕਰ ਰਹੇ ਨੇ। ਅੱਜ ਵੀ ਅਸੀਂ ਕਹਿੰਦੇ ਕਿਸੇ ਨੂੰ ਉੱਥੇ ਮੁਸ਼ਕਿਲ ਹੈ ਤੇ ਪੰਜਾਬ ਭਵਨ ਦੇ ਵਿੱਚ ਆਪਣੀ ਹਾਜ਼ਰੀ ਲਵਾਓ ਜਾਂ ਫੋਨ ਕਰੋ, ਸਾਤੋਂ ਜੋ ਹੋ ਸਕੇਗਾ ਅਸੀਂ ਜ਼ਰੂਰ ਕਰਾਂਗੇ। ਬੜੇ ਬੜੇ 15 20 20 ਬੱਚੇ ਅਸੀਂ ਆਪਣੇ ਘਰਾਂ 'ਚ ਬਗਲ 'ਚ ਲੈ ਕੇ, ਕਲਾਵੇ 'ਚ ਲੈ ਕੇ ਬੈਠੇ ਰਹਿੰਦੇ ਹਾਂ, ਬੱਚਾ ਤੈਨੂੰ ਇੱਥੇ ਸੈੱਟ ਕਰਦੇ ਹਾਂ, ਇੱਥੇ ਕਰਦੇ ਹਾਂ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਪੰਜਾਬੀਆਂ ਦਾ ਸਿਰ ਨੀਵਾਂ ਹੋਵੇ ਕਿਤੇ। ਮੈਂ ਨਹੀਂ ਚਾਹੁੰਦਾ ਪੰਜਾਬੀਆਂ ਦੇ ਬੱਚੇ ਬ੍ਰਿਜਾਂ ਥੱਲੇ ਸੁੱਤੇ ਪੈਣ। ਮੈਂ ਨਹੀਂ ਚਾਹੁੰਦਾ ਪੰਜਾਬੀਆਂ ਦਾ ਕੋਈ ਬੱਚਾ ਭੁੱਖਾ ਰਾਤ ਨੂੰ ਸੌਵੇ। ਮੈਂ ਨਹੀਂ ਚਾਹੁੰਦਾ ਕਿਸੇ ਪੰਜਾਬੀ ਦਾ ਬੱਚਾ ਕੋਈ ਕਮਰਾ ਬੰਦ ਕਰਕੇ ਡਿਪਰੈਸ਼ਨ 'ਚ ਜਾ ਕੇ ਕੱਲ੍ਹ ਨੂੰ ਗਲਤ ਕੰਮ ਕਰੇ, ਜਿਹੜੇ ਕਿ ਹੋ ਰਹੇ ਨੇ। ਮੈਂ ਨਹੀਂ ਚਾਹੁੰਦਾ ਮੇਰੀ ਧੀ ਧਿਆਣੀ ਕੋਈ, ਮੇਰੀ ਪਰੀਆਂ ਵਰਗੀ ਮੇਰੀ ਧੀ ਇੱਥੇ ਦੀ ਗਈ, ਆਪਣੇ ਮੁਸ਼ਕਲਾਂ 'ਚ ਪੈ ਕੇ ਕਿਤੇ ਗਲਤ ਧੰਦੇ 'ਚ ਪਵੇ, ਜਿਹੜੀਆਂ ਪੈ ਰਹੀਆਂ ਨੇ। ਸੋ ਬੜੀ ਤਰਸਯੋਗ ਹਾਲਤ ਹੈ ਤੇ ਪਲੀਜ਼ ਮੇਰੀ ਅਖੀਰ 'ਤੇ ਹੀ ਮੈਂ ਹੰਬਲ ਰਿਕੁਐਸਟ ਆ ਮੇਰੀ ਵੀ ਰੁਕ ਜਾਓ। Canada ਇੱਦਾਂ ਦਾ ਕੰਟਰੀ ਆ, ਉਹਨਾਂ ਇਮੀਗ੍ਰੇਸ਼ਨ ਤੋਂ ਬਿਨਾਂ, ਮਾਈਗ੍ਰੈਂਟ ਤੋਂ ਬਿਨਾਂ ਉਹ ਸਰਵਾਈਵ ਹੀ ਨਹੀਂ ਕਰ ਸਕਦਾ। ਇੱਕ ਸਾਲ 2 ਸਾਲ ਉਹ ਬੰਦ ਕਰ ਲੈਣਗੇ, ਤੁਹਾਨੂੰ ਦਬਾ ਦਬ ਫੇਰ ਸੱਦਣਗੇ, ਤਾਂ ਓਨਾ ਚਿਰ ਵੇਟ ਕਰ ਲਓ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਸੁਖੀ ਬਾਠ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਜਾਣਕਾਰੀ ਦਿੱਤੀ ਜੋ ਉਹਨਾਂ ਦੇ ਇਨੀ ਦਿਨੀ ਪ੍ਰੋਗਰਾਮ ਨੇ ਪੰਜਾਬ ਦੇ ਵਿੱਚ, ਔਰ ਖਾਸ ਕਰਕੇ ਅਪੀਲ ਕੀਤੀ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਨੂੰ ਔਰ ਉਹਨਾਂ ਦੇ ਮਾਪਿਆਂ ਨੂੰ ਜਿਹੜੇ ਬਾਹਰ ਜਾ ਕੇ ਆਪਣੇ ਬਿਹਤਰ ਭਵਿੱਖ ਦੇ ਲਈ ਉੱਥੇ ਕੋਈ ਕੰਮ ਕਾਰ ਲੱਭ ਰਹੇ ਨੇ ਜਾਂ ਨੌਕਰੀ ਪੇਸ਼ੇ ਲਈ ਜਾ ਰਹੇ ਨੇ ਜਾਂ ਪੜ੍ਹਨ ਦੇ ਲਈ ਜਾ ਰਹੇ ਨੇ। ਸੋ ਸਕਿਲਡ ਹੋ ਕੇ ਜਾਓ, ਤੁਹਾਨੂੰ ਕਿਤੇ ਵੀ ਕੋਈ ਦਿੱਕਤ ਨਹੀਂ ਆਏਗੀ, ਪਰ ਜਿਸ ਤਰੀਕੇ ਦੇ ਨਾਲ ਉਹ ਜਾ ਰਹੇ ਨੇ ਉਹਨਾਂ ਨੂੰ ਸੁਚੇਤ ਹੋਣ ਦੇ ਲਈ ਉਹਨਾਂ ਨੇ ਖਾਸ ਹਦਾਇਤ ਵੀ ਕੀਤੀ ਹੈ। ਕੈਮਰਾਮੈਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.